ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi Zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਵਾਦ ਤੇ ਪੰਜਾਬ ਦੀ ਮਸ਼ਹੂਰ ਸਬਜ਼ੀ ਅੰਮ੍ਰਿਤਸਰੀ ਆਲੂ ਬੜੀਆਂ। ਅੱਜ ਅਸੀਂ ਤਰੀ ਵਾਲੀ ਅੰਮ੍ਰਿਤਸਰੀ ਆਲੂ ਬੜੀਆਂ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਸਵਾਦ ਇਹ ਬਣ ਕੇ ਤਿਆਰ ਹੁੰਦੀ ਹੈ। ਚਲੋ ਹੁਣ ਅਸੀਂ ਆਪਣੀ ਸਬਜ਼ੀ ਦੀ ਸ਼ੁਰੂਆਤ ਕਰਦੇ ਹਾਂ। ਅੰਮ੍ਰਿਤਸਰੀ ਬੜੀਆਂ ਬਣਾਉਣ ਲਈ ਸਭ ਤੋਂ ਪਹਿਲਾਂ ਜਿਹੜਾ ਸਾਨੂੰ ਮੇਨ ਇਨਗਰੀਡੀਐਂਟ ਚਾਹੀਦਾ ਹੈ, ਉਹ ਹੈਗੀ ਵੜੀਆਂ। ਇੱਥੇ ਮੈਂ 2 ਵੜੀਆਂ ਲੈ ਰਹੀ ਹਾਂ ਤੇ ਇਹਦੇ ਵਿੱਚ ਨਾ ਮਤਲਬ ਬਹੁਤ ਸਾਰੇ ਫਲੇਵਰਸ ਹੁੰਦੇ ਆ, ਮਿਰਚ ਵਗੈਰਾ ਸਭ ਕੁਝ ਹੁੰਦੀ ਆ। ਤੇ ਇੱਥੇ ਜਿਹੜੇ ਮੈਂ ਬ੍ਰਾਂਡ ਯੂਜ਼ ਕਰਦੀ ਹਾਂ, A1 Punjabi ਪਾਪੜ ਵੜੀਆਂ, ਇਹਦੇ ਵਿੱਚ ਬਿਲਕੁਲ ਵੀ ਕਿਰਕਟ ਨਹੀਂ ਹੁੰਦੀ। ਕਈ ਵਾਰ ਅਸੀਂ ਬਾਹਰੋਂ ਮਾਰਕੀਟ ਤੋਂ ਦੂਸਰੀ ਵੜੀਆਂ ਲਿਆਉਂਦੇ, ਉਹਨਾਂ 'ਚ ਕਿਰਕਟ ਬਹੁਤ ਹੁੰਦੀ ਆ, ਪਰ ਜਿਹੜੀ ਆਹ ਵਾਲੀ ਇਹਦੇ ਵਿੱਚ ਬਿਲਕੁਲ ਵੀ ਕਿਰਕਟ ਨਹੀਂ ਹੁੰਦੀ। 2-3 ਸਾਲ ਤੋਂ ਮੈਂ ਯੂਜ਼ ਕਰ ਰਹੀ ਹਾਂ। ਤੇ ਇੱਥੇ ਮੈਂ 1 ਚਮਚ ਅਦਰਕ ਲਸਣ ਬਰੀਕ ਬਰੀਕ ਕੱਟ ਕੇ ਰੱਖ ਲਿਆ ਤੇ ਨਾਲ ਹੀ 2 ਮੀਡੀਅਮ ਸਾਈਜ਼ ਦੇ ਟਮਾਟਰਾਂ ਦੀ ਪਿਊਰੀ ਬਣਾ ਲਈ ਤੇ 3 ਮੀਡੀਅਮ ਸਾਈਜ਼ ਦੇ ਮੈਂ ਇੱਥੇ ਪਿਆਜ਼ ਨੂੰ ਚੋਪਰ ਵਿੱਚ ਚੰਗੀ ਤਰ੍ਹਾਂ ਚੋਪ ਕਰ ਲਿਆ। ਤੁਸੀਂ ਚਾਹੋ ਤਾਂ ਅਦਰਕ ਲਸਣ ਇਹਦੇ ਵਿੱਚ ਵੀ ਪਾ ਸਕਦੇ ਹੋ। ਤੇ ਨਾਲ ਹੀ ਮੈਂ 5 ਛੋਟੇ ਜਿਹੜੇ ਮੇਰੇ ਕੋਲ ਆਲੂ ਸੀਗੇ, ਉਹਨਾਂ ਨੂੰ ਮੈਂ ਲੰਬੇ ਲੰਬੇ ਤੇ ਮੋਟੇ ਮੋਟੇ ਪੀਸਿਸ ਵਿੱਚ ਕੱਟ ਕੇ ਧੋ ਕੇ ਰੱਖ ਲਿਆ। ਹੁਣ ਜਿਹੜਾ ਸਾਡਾ ਨੈਕਸਟ ਸਟੈਪ ਹੈ, ਉਹ ਹੈਗਾ ਅਸੀਂ ਆਪਣੇ ਕੁੱਕਰ ਨੂੰ ਗਰਮ ਕਰਨਾ। ਅੱਜ ਮੈਂ ਕੁੱਕਰ ਦੇ ਵਿੱਚ ਬਣਾ ਰਹੀ ਹਾਂ, ਜਲਦੀ ਬਣ ਜਾਂਦੀ ਹੈ। 1.5 ਕੜਛੀ ਜਿਹੜੇ ਮੈਂ ਕੁੱਕਰ ਦੇ ਵਿੱਚ ਸਰੋਂ ਦਾ ਤੇਲ ਪਾਇਆ। ਜਦੋਂ ਸਾਡਾ ਤੇਲ ਥੋੜ੍ਹਾ ਜਿਹਾ ਗਰਮ ਹੋ ਗਿਆ ਨਾ, ਫਿਰ ਮੈਂ ਆਪਣੀ ਗੈਸ ਦੀ ਫਲੇਮ ਕਰਤੀ ਲੋ ਤੇ, ਤੇ ਨਾਲ ਹੀ ਇਹਦੇ ਵਿੱਚ ਜਿਹੜੀ ਮੈਂ ਬੜੀਆਂ ਸੀਗੀਆਂ 2, ਉਹਨਾਂ ਨੂੰ ਮੋਟੇ-ਮੋਟੇ ਪੀਸਿਸ ਵਿੱਚ ਕੱਟ ਲਿਆ। ਇੱਕ ਵੜੀ ਨੂੰ 3-3 4-4 ਪੀਸਿਸ ਵਿੱਚ ਕੱਟ ਕੇ ਅਸੀਂ ਤੇਲ ਦੇ ਵਿੱਚ ਪਾ ਦੇਣਾ ਹੈ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਕਰਨਾ ਹੈ ਰੋਸਟ। ਮੈਂ ਗੈਸ ਦੀ ਫਲੇਮ ਇਸ ਲਈ ਘੱਟ ਕੀਤੀ, ਅਗਰ ਅਸੀਂ ਇਸ ਨੂੰ ਹਾਈ ਫਲੇਮ 'ਤੇ ਰੋਸਟ ਕਰਦੇ ਨਾ ਤਾਂ ਕਾਲੀ ਹੋ ਜਾਂਦੀ ਹੈ, ਫਿਰ ਵਧੀਆ ਫਲੇਵਰ ਨਹੀਂ ਰਹਿੰਦਾ ਸਬਜ਼ੀ ਦਾ। ਇਸ ਲਈ ਅਸੀਂ ਆਪਣੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਫਲੇਮ ਕਰ ਦੇਣੀ ਗੈਸ ਦੀ ਲੋ 'ਤੇ, ਫਿਰ ਅਸੀਂ ਇਸ ਨੂੰ ਰੋਸਟ ਕਰਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਚਲਾਉਂਦੇ ਰਹਾਂਗੇ, ਅਲਟ ਪਲਟ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਅਗਰ ਇੱਕ ਸਾਈਡ ਵੀ ਪਈ ਰਹਿੰਦੀ ਤਾਂ ਵੀ ਜਲ ਜਾਂਦੀ ਆ। ਸਾਰਾ ਫਲੇਵਰ ਤਾਂ ਇਹਨਾਂ ਵੜੀਆਂ ਵਿੱਚ ਹੀ ਹੁੰਦਾ ਸਬਜ਼ੀ ਦਾ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੀ ਮੇਰੀ ਵੜੀਆਂ ਹੈ, ਬਹੁਤ ਹੀ ਸੋਹਣਾ ਇਹਦਾ ਸੁਨਹਿਰੀ ਗੋਲਡਨ ਕਲਰ ਆ ਗਿਆ ਹੈ। ਹੁਣ ਅਸੀਂ ਇਹਨਾਂ ਨੂੰ ਕੱਢ ਕੇ ਬਾਹਰ ਰੱਖ ਦਾਂਗੇ। ਐਵੇਂ ਦਾ ਹੀ ਕਲਰ ਸਾਨੂੰ ਚਾਹੀਦਾ ਹੈ ਵੜੀਆਂ ਦਾ। ਹੁਣ ਜਦੋਂ ਅਸੀਂ ਵੜੀਆਂ ਨੂੰ ਤੇਲ ਦੇ ਵਿੱਚ ਪਾਉਂਦੇ ਹਾਂ ਨਾ, ਜਿਹੜੇ ਤੇ ਫਲੇਵਰ ਹੈ ਉਹ ਚੰਗੀ ਤਰ੍ਹਾਂ ਬਾਹਰ ਨਿਖਰ ਕੇ ਆਉਂਦੇ ਆ। ਅਗਰ ਤੁਸੀਂ ਐਵੇਂ ਸਬਜ਼ੀ ਬਣਾਓਗੇ ਤਾਂ ਇੰਨਾ ਵਧੀਆ ਫਲੇਵਰ ਨਹੀਂ ਆਉਂਦਾ, ਰੋਸਟ ਕਰਨਾ ਜ਼ਿਆਦਾ ਵਧੀਆ ਆਉਂਦਾ ਹੈ। ਤੇ ਮੇਰਾ ਤੇਲ ਸੀਗਾ ਗਰਮ, ਤੇ ਇਹਦੇ ਵਿੱਚ ਮੈਂ ਅੱਧਾ ਚਮਚ ਪਾਤਾ ਜੀਰਾ, ਤੇ ਨਾਲ ਹੀ ਜਦੋਂ ਜੀਰਾ ਥੋੜ੍ਹਾ ਜਿਹਾ ਰੋਸਟ ਹੋ ਗਿਆ, ਅਸੀਂ ਆਪਣਾ ਅਦਰਕ ਲਸਣ ਬਰੀਕ ਕੱਟੇ ਹੋਏ ਉਹ ਪਾ ਦੇਵਾਂਗੇ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਸਾਡਾ ਜਿਹੜਾ ਅਦਰਕ ਲਸਣ ਹੈ ਰੋਸਟ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ 3 ਮੀਡੀਅਮ ਸਾਈਜ਼ ਦੇ ਗ੍ਰੇਟ ਕੀਤੇ ਹੋਏ ਪਿਆਜ਼। ਪਿਆਜ਼ ਐਡ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਇਲ ਦੇ ਵਿੱਚ।
ਤੇ ਹੁਣ ਅਸੀਂ ਆਪਣੇ ਪਿਆਜ਼ਾਂ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਹੁਣ ਅਸੀਂ ਇਹਦੇ ਵਿੱਚ ਹੋਰ ਕੁਝ ਨਹੀਂ ਐਡ ਕਰਨਾ, ਕਿਉਂਕਿ ਅਸੀਂ ਅਦਰਕ ਲਸਣ ਪਹਿਲੇ ਐਡ ਕਰ ਚੁੱਕੇ ਹਾਂ। ਤੁਸੀਂ ਚਾਹੋ ਤਾਂ ਬਾਅਦ ਵਿੱਚ ਵੀ ਐਡ ਕਰ ਸਕਦੇ ਹੋ ਪੇਸਟ ਬਣਾ ਕੇ, ਪਰ ਹੁਣ ਅਸੀਂ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਪਕਾ ਲਵਾਂਗੇ। ਜਿਵੇਂ ਕਿ ਹੁਣ ਤੁਸੀਂ ਵੇਖ ਸਕਦੇ ਹੋ, ਜਿਹੜੇ ਸਾਡੇ ਪਿਆਜ਼ ਹੈ ਬਹੁਤ ਸੋਹਣੇ ਗੋਲਡਨ ਬਰਾਊਨ ਹੋ ਗਏ ਨੇ। ਸਾਨੂੰ ਐਵੇਂ ਦੇ ਹੀ ਪਿਆਜ਼ ਚਾਹੀਦੇ ਸੀਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਮਸਾਲੇ। ਸਭ ਤੋਂ ਪਹਿਲਾਂ ਅਸੀਂ ਐਡ ਕਰਨਾ ਹੈ ਅੱਧਾ ਚਮਚ ਹਲਦੀ ਪਾਊਡਰ, ਥੋੜ੍ਹਾ ਜਿਹਾ ਕਸ਼ਮੀਰੀ ਲਾਲ ਮਿਰਚ ਦਾ, ਅੱਧਾ ਚਮਚ ਗਰਮ ਮਸਾਲਾ ਤੇ ਸਵਾਦ ਅਨੁਸਾਰ ਨਮਕ, ਤੇ ਨਾਲ ਹੀ 2 ਟੇਬਲ ਸਪੂਨ ਦੇ ਕਰੀਬ ਪਾਣੀ ਪਾ ਕੇ ਅਸੀਂ ਇਹਨਾਂ ਨੂੰ ਅੱਧੇ ਮਿੰਟ ਲਈ ਰੋਸਟ ਕਰਨਾ ਹੈ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ। ਅਗਰ ਤੁਹਾਨੂੰ ਲੱਗੇ ਪਾਣੀ ਘੱਟ ਹੈ, ਥੋੜ੍ਹਾ ਜਿਹਾ ਹੋਰ ਐਡ ਕਰ ਸਕਦੇ ਹੋ, ਪਰ ਮਸਾਲਿਆਂ ਨੂੰ ਅੱਧੇ ਮਿੰਟ ਲਈ ਰੋਸਟ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ, 30 ਸੈਕਿੰਡ ਲਈ। ਹੁਣ ਇੱਥੇ 30 ਸੈਕਿੰਡ ਹੋ ਗਏ ਸੀਗੇ ਤੇ ਜਿਹੜੇ ਮੇਰੇ ਮਸਾਲੇ ਆ ਉਹ ਵੀ ਬਹੁਤ ਵਧੀਆ ਰੋਸਟ ਹੋ ਗਏ ਨੇ। ਹੁਣ ਜਿਹੜੇ ਅਸੀਂ ਨੈਕਸਟ ਸਟੈਪ ਹੈ ਉਹ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਟਮਾਟਰਾਂ ਦੀ ਪਿਊਰੀ। ਇੱਥੇ ਮੈਂ 2 ਮੀਡੀਅਮ ਸਾਈਜ਼ ਟਮਾਟਰਾਂ ਦੀ ਪਿਊਰੀ ਬਣਾਈ ਹੈ, ਉਹਨਾਂ ਨੂੰ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਮੈਂ ਇਹਦੇ ਵਿੱਚ ਕੁਛ ਵੀ ਮਿਰਚ, ਹਰੀ ਮਿਰਚ ਜਾਂ ਫਿਰ ਕੁਛ ਐਡ ਨਹੀਂ ਕੀਤਾ, ਕਸ਼ਮੀਰੀ ਲਾਲ ਮਿਰਚ ਐਡ ਕੀਤੀ ਹੈ ਜਸਟ ਫੋਰ ਅ ਕਲਰ, ਕਿਉਂਕਿ ਜਿਹੜੀ ਸਾਡੀ ਵੜੀਆਂ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਮਿਰਚਾਂ ਹੁੰਦੀਆਂ ਹੈ। ਅਗਰ ਤੁਹਾਨੂੰ ਮਿਰਚ ਘੱਟ ਵੱਧ ਲੱਗੇ ਤਾਂ ਤੁਸੀਂ ਆਪਣੇ ਅਕੋਰਡਿੰਗ ਬਾਅਦ ਵਿੱਚ ਐਡ ਵੀ ਕਰ ਸਕਦੇ ਹੋ, ਪਰ ਜਿਹੜੀ A1 ਦੀ ਵਾਲੀ ਵੜੀਆਂ ਇਹਦੇ ਵਿੱਚ ਮਿਰਚਾਂ ਕਾਫੀ ਹੁੰਦੀਆਂ ਨੇ, ਐਕਸਟਰਾ ਮਿਰਚ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੁੰਦੀ। ਤੇ ਹੁਣ ਤੁਸੀਂ ਜਿਵੇਂ ਕਿ ਵੇਖ ਸਕਦੇ ਹੋ, 4 ਤੋਂ 5 ਮਿੰਟ ਮੈਂ ਆਪਣੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਿਆ ਸੀਗਾ ਤੇ ਵਧੀਆ ਢੰਗ ਨਾਲ ਪੱਕ ਗਏ ਨੇ। ਹੁਣ ਅਸੀਂ ਇਹਦੇ ਵਿੱਚ ਐਡ ਕਰਨੀ ਹੈ ਆਪਣੀਆਂ ਵੜੀਆਂ। ਵੜੀਆਂ ਨੂੰ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਵੜੀਆਂ ਐਡ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ ਤੇ 2 ਤੋਂ 3 ਮਿੰਟ ਲਈ ਅਸੀਂ ਇਹਨਾਂ ਨੂੰ ਪਕਾਵਾਂਗੇ। ਹੁਣ ਇੱਥੇ 2 ਤੋਂ 3 ਮਿੰਟ ਹੋ ਗਏ ਸੀਗੇ। ਹੁਣ ਅਸੀਂ ਇੱਕ ਵਾਰ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ, ਕਿਉਂਕਿ ਮੈਂ ਮੀਡੀਅਮ ਫਲੇਮ 'ਤੇ ਇਹਨਾਂ ਨੂੰ ਰੋਸਟ ਕੀਤਾ ਹੈ, ਅਗਰ ਹਾਈ 'ਤੇ ਕਰਾਂਗੇ ਤਾਂ ਨੀਚੇ ਲੱਗ ਜਾਂਦੇ ਆ। ਹੁਣ ਅਸੀਂ ਇਹਦੇ ਵਿੱਚ 4 ਤੋਂ 5 ਛੋਟੇ ਜਿਹੜੇ ਆਲੂ ਮੈਂ ਕੱਟੇ ਸੀਗੇ ਮੋਟੇ-ਮੋਟੇ, ਉਹ ਲੰਬੇ-ਲੰਬੇ ਇਹਦੇ ਵਿੱਚ ਪਾ ਦੇਵਾਂਗੇ ਤੇ ਫਿਰ ਤੋਂ ਇਹਨੂੰ ਇੱਕ ਵਾਰ ਮਿਕਸ ਕਰ ਲਵਾਂਗੇ। ਆਲੂ ਤੇ ਮਸਾਲਾ ਜਿਹੜਾ ਸਾਡਾ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ ਆਪਸ ਵਿੱਚ। ਹੁਣ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਪਾਣੀ। ਪਾਣੀ ਜਿੰਨੀ ਤੁਹਾਨੂੰ ਗ੍ਰੇਵੀ ਚਾਹੀਦੀ ਤੁਸੀਂ ਉਸ ਅਕੋਰਡਿੰਗ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ 1.5 ਗਲਾਸ ਦੇ ਕਰੀਬ ਪਾਣੀ ਐਡ ਕੀਤਾ ਹੈ। ਅੱਧਾ ਗਲਾਸ ਮੈਂ ਹੋਰ ਐਡ ਕਰਾਂਗੀ। ਥੋੜ੍ਹੀ ਥਿੱਕ ਲੱਗ ਰਹੀ ਹੈ ਮੈਨੂੰ ਇਹਦੀ ਗ੍ਰੇਵੀ। ਤੁਸੀਂ ਚਾਹੋ ਤਾਂ 2 ਗਲਾਸ ਵੀ ਐਡ ਕਰ ਸਕਦੇ ਹੋ, ਕਿਉਂਕਿ ਜਦੋਂ ਇਹ ਪਈ ਪਈ ਨਾ ਥੋੜ੍ਹੀ ਹੋਰ ਗਾੜੀ ਹੋ ਜਾਂਦੀ ਆ। ਆਪਣੇ ਅਕੋਰਡਿੰਗ ਕੰਸਿਸਟੈਂਸੀ ਤੁਸੀਂ ਤਰੀ ਦੀ ਰੱਖ ਸਕਦੇ ਹੋ ਇਸਦੀ।
ਹੁਣ ਅਸੀਂ ਇਸ ਦੇ ਉੱਪਰ ਦੇ ਦੇਣਾ ਹੈ ਕੁੱਕਰ ਦਾ ਢੱਕਣ ਤੇ ਇਸ ਨੂੰ ਅਸੀਂ ਹੁਣ 3 ਵਿਸਲ ਆਉਣ ਤੱਕ ਪਕਾਵਾਂਗੇ। 3 ਵਿਸਲ ਆਉਣ ਤੋਂ ਬਾਅਦ ਅਸੀਂ ਆਪਣੇ ਗੈਸ ਦੀ ਫਲੇਮ ਕਰ ਦੇਣੀ ਬੰਦ। ਹੁਣ ਇੱਥੇ ਮੇਰੀ ਗੈਸ 3 ਵਿਸਲ ਆਉਣ ਤੋਂ ਬਾਅਦ ਬੰਦ ਕਰ ਦਿੱਤੀ ਸੀਗੀ। ਹੁਣ ਜਿਹੜੀ ਮੇਰੇ ਕੁੱਕਰ ਦੀ ਭਾਫ ਹੈ, ਉਹ ਸਾਰੀ ਨਿਕਲ ਗਈ ਹੈ। ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ। ਹੁਣ ਤੁਸੀਂ ਪਹਿਲੇ ਤਾਂ ਮੇਰੀ ਸਬਜ਼ੀ ਦੇ ਉੱਪਰ ਕਲਰ ਵੇਖ ਸਕਦੇ ਹੋ, ਕਿੰਨਾ ਸੋਹਣਾ ਆਇਆ ਹੈ। ਆਇਲ ਵੀ ਸਾਰਾ ਚੰਗੀ ਤਰ੍ਹਾਂ ਉੱਪਰ ਆਇਆ ਹੈ ਤੇ ਬਹੁਤ ਸਾਡੀ ਜਿਹੜੀ ਗਾੜੀ ਹੈ ਸਬਜ਼ੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਧਨੀਆ। ਧਨੀਆ ਅਸੀਂ ਗਾਰਨਿਸ਼ਿੰਗ ਲਈ ਪਾ ਰਹੇ ਹਾਂ ਤੇ ਇਸ ਨਾਲ ਥੋੜ੍ਹਾ ਜਿਹਾ ਫਲੇਵਰ ਵੀ ਚੇਂਜ ਹੋ ਜਾਂਦਾ ਸਬਜ਼ੀ ਤੇ ਖੁਸ਼ਬੂ ਵੀ ਆਉਣ ਲੱਗ ਜਾਂਦੀ ਹੈ। ਧਨੀਆ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਇੱਕ ਵਾਰ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰ ਲਵਾਂਗੇ। ਹੁਣ ਸਾਡੀ ਆਲੂ ਬੜੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਅਸੀਂ ਇਸ ਨੂੰ ਇੱਕ ਬਾਉਲ ਦੇ ਵਿੱਚ ਸਰਵ ਕਰਾਂਗੇ। ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।